ਭਾਈ ਇੱਧਰ ਗੱਡੀ ਆ ਗਈ ਸੀ, ਉਹਨੇ ਤਾਰ ਖਿੱਚਤੀ, ਗੱਡੀ ਦੇ ਉੱਪਰ ਖੰਭਾ ਗਿਰ ਗਿਆ।
ਉਹਨੇ ਤਾਰ ਖਿੱਚੀ ਤਾਂ
ਉਹ ਗੱਡੀ ਵਾਲਾ ਭੱਜ ਗਿਆ।
ਇਹਨਾਂ ਦੀ ਵੀ ਗਲਤੀ ਹੈ, ਮੰਨ ਲੈਣਾ ਵੀ ਇਹਨਾਂ ਦੀ ਵੀ ਗਲਤੀ ਹੋ ਗਈ, ਪਰ ਤੁਸੀਂ ਬਿਜਲੀ ਵਾਲਿਆਂ ਦਾ ਹਾਲ ਦੇਖੋ, ਇੱਕ ਵੀ ਤਾਰ ਸਹੀ ਤਰੀਕੇ ਨਾਲ ਲੱਗੀ ਹੋਈ ਆ, ਜਾਲ ਵਿਛਿਆ ਹੋਇਆ ਵਾ। ਤਾਂ ਮੈਂ ਕਹਿੰਦਾ ਮੋਟਰਸਾਈਕਲ ਨਾਲ ਡੇ ਜੂਗਾ ਖੰਭਾ ਜਿਸ ਹਿਸਾਬ ਨਾਲ।
ਕ੍ਰੋਸ ਕਿੱਦਾਂ ਹੋਣਗੀਆਂ ਫਿਰ ਤਾਰਾਂ?
ਭਾਜੀ ਇਹ ਤਾਂ ਫਿਰ ਬਿਜਲੀ ਵਾਲੇ ਦੇਖਣਗੇ, ਜੇ ਜੇ ਮੈਂ ਸੁਜੈਸ਼ਨ ਦੇ ਸਕਦਾ ਤਾਂ ਮੈਂ ਜੇਈ ਨਾਲ ਲੱਗ ਜਾਂਦਾ ਭਾਜੀ।
ਜਦੋਂ ਨਿਕਲਣ ਲੱਗਿਆ ਥੱਲੋਂ ਪਹਿਲਾਂ ਖੰਭਾ ਡੈਮੇਜ ਸੀਗਾ, ਜਦੋਂ ਨਿਕਲਿਆ ਉਹ ਗੱਡੀ ਨਿਕਲੀ, ਇਹ ਬਰਾਬਰ ਹੋ ਗਈਆਂ। ਬਰਾਬਰ ਹੋ ਕੇ ਕੀ ਆ, ਉਹ ਤਾਰ ਖਿੱਚੀ ਗਈ ਉੱਪਰੋਂ, ਆਹ ਨਾਲ ਹੀ ਤੇ ਡਿੱਗ ਗਈ, ਉਹ ਖੰਭਾ ਡਿੱਗ ਗਿਆ ਕਿਉਂਕਿ ਖੰਭਾ ਪਹਿਲਾਂ ਹੀ ਡੈਮੇਜ ਸੀਗਾ।
ਸਾਰਾ ਕੁਝ ਲਾਈਟ ਤਾਂ ਵੀਰੇ ਪ੍ਰੋਪਰ ਚੱਲ ਰਹੀ ਹੈ, ਲਾਈਟ ਤਾਂ ਨਹੀਂ ਬੰਦ ਹੋਈ, ਜਰਾ ਵੀ ਨਹੀਂ ਬੰਦ ਹੋਈ। ਤਾਂ ਹੀ ਕਿਸੇ ਨੇ ਮੈਂ ਤਾਂ ਹੀ ਕਿਹਾ ਗੱਡੀ ਗੁੱਡੀ ਨੂੰ ਵੀ ਨਾ ਹੱਥ ਲਾਓ ਵੀਰੇ, ਕਰੰਟ ਗੱਡੀ 'ਚ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਗੀਤਾ ਨਗਰ ਦੇ ਵਿੱਚ ਮੌਜੂਦ ਹੈਗਾ, ਜਿੱਥੇ ਇੱਕ ਗੱਡੀ ਨੇ ਜਿਹੜਾ ਹੈਗਾ ਖੰਭਾ ਤੋੜਤਾ। ਅੱਗੇ ਤਾਂ ਲਾਈਟ ਨਹੀਂ ਆਉਂਦੀ, ਹੁਣ ਗੱਡੀਆਂ ਵੀ ਜਿਹੜੇ ਨੇ ਓਵਰਲੋਡ ਹੋ ਕੇ ਗੱਡੀਆਂ ਆਉਂਦੀਆਂ ਨੇ ਮਹੱਲਿਆਂ ਦੇ ਵਿੱਚ ਤੇ ਖੰਭੇ ਤੋੜ ਦਿੰਦੀਆਂ ਨੇ। ਇਹ ਤਸਵੀਰ ਤੁਹਾਨੂੰ ਮੈਂ ਪਿੱਛੇ ਦਿਖਾ ਰਿਹਾ, ਪੂਰਾ ਦਾ ਪੂਰਾ ਖੰਭਾ ਜਿਹੜਾ ਡੈਮੇਜ ਕਰਤਾ। ਇਹ ਓਵਰਲੋਡਡ ਗੱਡੀ ਜਿਹਦੀ ਚਾਸੀ ਤੋਂ ਬਾਹਰ ਵੀ ਜਿਹੜਾ ਸਮਾਨ ਪਿਆ ਹੋਇਆ ਵਾ, ਕਿਸ ਤਰ੍ਹਾਂ ਖੰਭੇ ਦੇ ਵਿੱਚ ਜਿਹੜੀ ਹੈ ਗੱਡੀ ਮਾਰ ਰਹੀ ਹੈ। ਉਸ ਤੋਂ ਬਾਅਦ ਜਿਹੜਾ ਪੂਰਾ ਪੂਰਾ ਖੰਭਾ ਜਿਹੜਾ ਡਿੱਗ ਚੁੱਕਾ ਹੋਇਆ ਵਾ, ਪੂਰਾ ਟੁੱਟ ਚੁੱਕਾ ਹੋਇਆ ਵਾ। ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਸਮਝੀ ਹੈ ਕਿ ਇਹ ਗਲੀਆਂ ਦੇ ਵਿੱਚ ਵੀ ਜਿਹੜੀਆਂ ਹੁਣ ਇਹ ਗੱਡੀਆਂ ਜਿਹੜੀਆਂ ਆਉਂਦੀਆਂ ਤੇ ਵੱਡਾ ਹਾਦਸਾ ਦੇ ਕੇ ਦਾਵਤ ਦਿੰਦੀਆਂ ਚਲੀਆਂ ਜਾਂਦੀਆਂ ਨੇ। ਲੇਕਿਨ ਟਰੈਕ ਨਾਲ ਮੌਜੂਦ ਹੈਗੇ ਜਿਹੜੇ ਗੱਡੀ ਚਲਾ ਰਹੇ ਸੀ। ਤੁਸੀਂ ਚਲਾ ਰਹੇ ਸੀ ਗੱਡੀ?
ਹਾਂਜੀ ਭਾਈ, ਅਸੀਂ ਮਾਲ ਛੱਡਣ ਜਾ ਸੀ, ਇੱਧਰ ਮਾਲ ਛੱਡਣ ਚੱਲੇ ਸੀਗੇ।
ਕਿੱਥੇ ਜਾ ਰਹੇ ਸੀ? ਨਹੀਂ ਜਾ ਕਿੱਥੇ ਰਹੇ ਸੀ? ਵੱਜੀ ਕਿੱਦਾਂ?
ਭਾਈ ਇੱਧਰ ਗੱਡੀ ਆ ਗਈ ਸੀ, ਉਹਨੇ ਤਾਰ ਖਿੱਚਤੀ, ਗੱਡੀ ਦੇ ਉੱਪਰ ਖੰਭਾ ਗਿਰ ਗਿਆ।
ਉਹਨੇ ਤਾਰ ਖਿੱਚੀ ਤਾਂ ਨਹੀਂ,
ਉਹ ਗੱਡੀ ਵਾਲਾ ਭੱਜ ਗਿਆ।
ਹਾਂਜੀ, ਉਹ ਤਾਰ
ਉਹਨੇ ਜਦੋਂ ਤਾਰ ਖਿੱਚਦੀ ਖੰਭਾ ਡਿੱਗ ਗਿਆ, ਤੁਹਾਡੀ ਗੱਡੀ ਤੇ ਡਿੱਗ ਗਿਆ, ਤੇ ਉਹ ਗੱਡੀ ਕ੍ਰੋਸ ਕਿੱਦਾਂ ਹੋ ਗਈ? ਮੈਨੂੰ ਤਾਂ ਸਮਝਾ ਦਿਓ। ਜੋ ਖੰਭਾ ਹੀ ਉੱਤੇ ਡਿੱਗ ਗਿਆ।
ਭਾਈ ਇੰਨੀ ਜਗ੍ਹਾ ਪਈ ਸੀਗੀ, ਉਹ ਕ੍ਰਾਸ ਹੋ ਗਈ।
ਪਤਾ ਗੱਲ ਕੀ ਹੈ ਵੀਰੇ, ਸਾਡੀ ਗੱਡੀ ਉੱਪਰ ਸੀਗੀ, ਸਾਡੀ ਗੱਡੀ ਉੱਪਰ ਸੀ, ਉਹ ਨਾਲ ਜਦ ਉਹਨੇ ਨਾਲੇ ਬਰਾਬਰ ਚੜਾਤੀ ਉਹ।
ਹੂੰ ਡਰਾਈਵਰ ਹੋ ਤੁਸੀਂ?
ਹਾਂਜੀ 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 ਵੀਰੇ, ਠੀਕ ਹੈ ਵੀਰੇ।
ਡਰਾਈਵਰ ਹੋ? ਮੈਂ ਵੀ ਗੱਡੀ ਚਲਾਉਂਦਾ, ਮੈਨੂੰ ਇੱਕ ਸਲਾਹ ਦੇ ਦੇ, ਇੱਥੋਂ ਦੀ ਗੱਡੀ ਲੰਘ ਜਾਏਗੀ?
ਹਾਂਜੀ
ਪਹਿਲੇ ਚੱਲ ਤੂੰ, ਮੈਂ ਤੇਰੀ ਗੱਲ ਮੰਨ ਲਈ, ਉਹ ਅੱਗੇ ਨਿਕਲ ਗਈ ਸੀ ਨਾ, ਤੇਰੇ ਕਹਿਣ ਦੇ ਮੁਤਾਬਿਕ ਅੱਗੇ ਨਿਕਲ ਗਈ ਸੀ।
ਹਾਂਜੀ ਹਾਂਜੀ।
ਜਦੋਂ ਖੰਭਾ ਡਿੱਗਿਆ, ਤਾਰਾਂ ਥੱਲੇ ਆ ਗਿਆ, ਤਾਂ ਕਿੱਦਾਂ ਕ੍ਰੋਸ ਹੋ ਗਈ? ਮੈਨੂੰ ਜਵਾਬ ਦੇਵੋ ਨਾ।
ਭਾਈ ਉਹ ਗੱਡੀ।
ਕਿੰਨੀ ਸੋਹਣੀ ਗੱਡੀ ਚਲਾ ਲੈਂਦੇ ਹੋ। ਮੈਨੂੰ ਕ੍ਰੋਸ, ਮੈਂ ਵੀਡੀਓ ਦਿਖਾਵਾਂਗਾ, ਬਾਈ ਨੇ ਵੀਡੀਓ ਮੈਨੂੰ ਪਾਤੀ ਹੈ। ਮੈਨੂੰ ਦੱਸੋ ਕਿਹੜੀ ਗੱਡੀ ਕ੍ਰੋਸ ਹੋਈ ਸੀ?
ਦੂਜੀ ਸੀ ਵੀਰੇ, ਇਹ ਇਹਦੇ ਨਾਲ ਦੀ ਸੀਗੀ ਮਹਿੰਦਰਾ ਜੀ।
ਅੱਛਾ, ਕਿਹੜਾ ਸੀਗਾ?
ਛੋਟਾ ਹਾਥੀ ਸੀਗਾ।
ਹੁਣ ਦੋਨੋਂ ਡਿਸਾਈਡ ਕਰੋ, ਛੋਟਾ ਸੀ ਮਹਿੰਦਰਾ ਸੀਗਾ?
ਭਾਈ ਖੰਭਾ ਵੀ ਡੈਮੇਜ ਆ, ਦੇਖੋ ਬਿਜਲੀ ਵਾਲਿਆਂ ਦਾ ਹਾਲ ਦੇਖੋ, ਤਾਰਾਂ ਕਿੱਦਾਂ ਨੰਗੀਆਂ ਛੱਡੀਆਂ ਹੋਈਆਂ ਸਾਰੀਆਂ ਤਾਰਾਂ।
ਚਲੋ ਬਿਜਲੀ ਵਾਲੇ ਤਾਂ ਲਾਪਰਵਾਹੀ ਹੈਗੀ, ਉਹ ਤਾਂ ਨਲਾਇਕੀ ਕਰਦੇ ਕਰਦੇ ਨੇ, ਉਹ ਤਾਂ ਨਲਾਇਕੀ ਹੈ, ਨਲਾਇਕੀ।
ਚਲੋ ਇਹਨਾਂ ਦੀ ਵੀ ਗਲਤੀ ਹੈ, ਮੰਨ ਲੈਣਾ ਵੀ ਇਹਨਾਂ ਦੀ ਵੀ ਗਲਤੀ ਹੋ ਗਈ, ਪਰ ਤੁਸੀਂ ਬਿਜਲੀ ਵਾਲਿਆਂ ਦਾ ਹਾਲ ਦੇਖੋ, ਇੱਕ ਵੀ ਤਾਰ ਸਹੀ ਤਰੀਕੇ ਨਾਲ ਲੱਗੀ ਹੋਈ ਆ, ਜਾਲ ਵਿਛਿਆ ਹੋਇਆ ਵਾ। ਤਾਂ ਮੈਂ ਕਹਿੰਦਾ ਮੋਟਰਸਾਈਕਲ ਨਾਲ ਡੇ ਜੂਗਾ ਖੰਭਾ ਜਿਸ ਹਿਸਾਬ ਨਾਲ ਖੰਭੇ ਦਾ ਹਾਲ।
ਇਹ ਕ੍ਰੋਸ ਕਿੱਦਾਂ ਹੋਣਗੀਆਂ ਫਿਰ ਤਾਰਾਂ? ਕੋਈ ਸੁਜੈਸ਼ਨ ਦਿਓ ਨਾ ਬਿਜਲੀ ਬੋਰਡ ਨੂੰ।
ਭਾਜੀ ਇਹ ਤਾਂ ਫਿਰ ਬਿਜਲੀ ਵਾਲੇ ਦੇਖਣਗੇ, ਜੇ ਜੇ ਮੈਂ ਸੁਜੈਸ਼ਨ ਦੇ ਸਕਦਾ ਤਾਂ ਮੈਂ ਜੇਈ ਨਾਲ ਲੱਗ ਜਾਂਦਾ ਭਾਜੀ।
ਆਹ ਦੇਖੋ, ਜੇ ਗੱਡੀ ਤੇ ਆਪਣੀ ਗੱਡੀ ਨਾਲ ਲਿਖਿਆ ਹੁੰਦਾ ਨਾ, ਉਹ ਤਾਰ ਜਦੋਂ ਗੱਡੀ ਕ੍ਰਾਸ ਹੋਈ ਨਾ ਆਪਸ ਵਿੱਚ ਦੋਨੇ ਗੱਡੀਆਂ ਗਈਆਂ, ਉਹ ਤਾਰ ਉਹ ਗੱਡੀ ਨੇ ਟੁੱਟ ਕੇ ਡਿੱਗ ਗਈ। ਆਹ ਦੇਖੋ, ਜੇ ਤੁਸੀਂ ਕਹਿੰਦੇ ਨਾ ਵੀ ਗੱਡੀ ਨੇ ਖੰਭਾ ਤੋੜਿਆ, ਆਹ ਦੇਖੋ ਖੰਭਾ ਕਿੱਥੇ ਲੱਗਿਆ।
ਖੰਭਾ ਲੱਗਾ ਕਿੱਥੇ ਸੀਗਾ? ਅੱਜ ਜਿੱਥੇ ਡਿੱਗਿਆ ਨਹੀਂ, ਮੈਂ ਦੇਖ ਲਿਆ, ਮੈਂ ਦੇਖ ਲਿਆ, ਲੇਕਿਨ ਉਹ ਦੇਖੋ ਨਾ ਨਾ ਸੁਣ ਤਾਂ ਲਓ, ਸੁਣ ਤਾਂ ਲਓ, ਇਹ ਨਾ ਬਿਰਥ ਨੂੰ ਬਿਰਥ ਜਾਂਦੇ ਨੇ, ਉਹ ਖੰਭੇ ਦਾ ਜਿੱਥੇ ਹੈਗਾ ਨਾ, ਉਹ ਬਿਰਥ ਦੇ ਹਿਸਾਬ ਨਾਲ ਲੱਗੇਗਾ।
ਹਾਂ ਇੱਥੇ ਲੱਗਿਆ, ਇੱਧਰ ਆ ਮੈਂ ਤੁਹਾਨੂੰ ਦਿਖਾਣਾ, ਆ ਜਾਓ ਦੇਖੋ। ਜੇ ਹੁਣ ਆਪਾਂ ਕਹਿੰਦੇ ਉਹ ਖੰਭਾ ਦੇਖੋ ਕਿੱਥੇ ਆ। ਹਾਂਜੀ ਹਾਂਜੀ, ਉਹ ਖੰਭਾ ਦੇਖੋ ਕਿੱਥੇ ਆ। ਹਾਂਜੀ ਹਾਂ, ਮੈਂ ਆਪਾਂ ਨਹੀਂ ਨਹੀਂ ਅੰਗਰ ਤਾਂ ਨਹੀਂ ਲੱਗੂਗਾ। ਪਤਾ ਕੀ ਗੱਲ ਆ, ਜਦੋਂ ਨਿਕਲਣ ਲੱਗਿਆ ਥੱਲੋਂ ਪਹਿਲਾਂ ਖੰਭਾ ਡੈਮੇਜ ਸੀਗਾ, ਜਦੋਂ ਨਿਕਲਿਆ ਉਹ ਗੱਡੀ ਨਿਕਲੀ, ਇਹ ਬਰਾਬਰ ਹੋ ਗਈਆਂ।
ਹੂੰ ਹੂੰ
ਬਰਾਬਰ ਹੋ ਕੇ ਕੀ ਆ, ਉਹ ਤਾਰ ਖਿੱਚੀ ਗਈ ਉੱਪਰੋਂ, ਆਹ ਨਾਲ ਹੀ ਤੇ ਡਿੱਗ ਗਈ, ਉਹ ਖੰਭਾ ਡਿੱਗ ਗਿਆ ਕਿਉਂਕਿ ਖੰਭਾ ਪਹਿਲਾਂ ਹੀ ਡੈਮੇਜ ਸੀਗਾ।
ਹੂੰ ਲਾਈਟ ਬੰਦ ਕਰਾ ਲਈ ਹੈ?
ਲਾਈਟ ਬੰਦ ਸਰ, ਕਿੰਨੇ ਫੋਨ ਕੀਤੇ ਹੋਏ ਆ ਤੇ ਆਪਣੇ ਉਹ ਕਹਿ ਰਹੇ ਆ ਕਿ ਆ ਰਹੇ ਆ, ਆ ਰਹੇ ਆ, ਜੇ ਕੋਈ ਆਂਦਾ ਆ।
ਹੂੰ
ਭਾਜੀ ਹੁਣੀ ਆਏ ਹੋਏ ਆ, ਸਾਡੇ ਕਰਨ ਤੋਂ ਪਹਿਲਾਂ ਹੀ ਆਏ ਹੋਏ ਆ, ਭਾਜੀ ਹੁਣੀ ਆਏ ਹੋਏ ਆ, ਭਾਜੀ ਹੁਣੀ ਆਏ ਹੋਏ ਆ, ਉਹ ਖੰਭਾ ਪਤਾ ਕਰਨ ਆਏ ਹੋਏ ਆ।
ਕਿੱਥੇ ਕਿੱਥੇ ਆ ਖੰਭਾ? ਏਦਾਂ ਥੋੜੀ ਨਾ ਮਿਲਦਾ ਹੈ ਖੰਭੇ ਦਾ। ਹੁਣ ਤੁਹਾਨੂੰ ਲੱਗੇਗਾ ਲਾਈਟ ਚੱਲਦੀ ਪਈ ਹੈ?
ਹਾਂ, ਲਾਈਟ ਚੱਲਦੀ ਪਈ ਭਾਜੀ।
ਬੰਦਾ ਕੋਈ ਮਰ ਮੁਰ ਗਿਆ ਹੋਰ?
ਤੇ ਇਹ ਤਾਂ ਹੁਣ ਵੀ ਜੀ ਆਹ ਸਾਰਾ ਕੁਝ, ਲਾਈਟ ਤਾਂ ਵੀਰੇ ਪ੍ਰੋਪਰ ਚੱਲ ਰਹੀ ਹੈ, ਲਾਈਟ ਤਾਂ ਨਹੀਂ ਬੰਦ ਹੋਈ, ਜਰਾ ਵੀ ਨਹੀਂ ਬੰਦ ਹੋਈ।
ਜੋੜ ਨੰਗੇ ਪਏ ਨੇ ਸਾਈਡ ਤੇ।
ਤਾਂ ਹੀ ਕਿਸੇ ਨੇ, ਮੈਂ ਤਾਂ ਹੀ ਕਿਹਾ ਗੱਡੀ ਗੁੱਡੀ ਨੂੰ ਵੀ ਨਾ ਹੱਥ ਲਾਓ ਵੀਰੇ, ਕਰੰਟ ਗੱਡੀ 'ਚ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਦਿਖਾ ਦਾਂ, ਇੱਧਰ ਆਓ। ਆਹ ਜੋੜ ਹੈਗੇ ਗੱਡੀ ਦੇ ਨਾਲ ਹੀ ਲੱਗੇ ਹੋਏ ਨੇ। ਆਹ ਡਾਲਾ ਵੀ ਬਾਹਰ ਹੈ ਜੀ, ਇਹ ਡਾਲੇ ਤੇ ਵੀ ਮਾਲ ਹੈ। ਆਹ ਦੇਖ ਸਕਦੇ ਹੋ ਕਿ ਆਹ ਜੋੜ, ਆਹ ਸਾਰੇ ਜੋੜ ਦੇਖ ਸਕਦੇ ਹੋ ਤੁਸੀਂ, ਆਹ ਸਾਰੇ ਸਾਰੇ ਜੋੜ ਨੇ ਜਿਹੜੇ ਬਾਹਰ ਦੀ ਬਾਹਰ ਨੇ। ਇਹ ਗੱਡੀ ਨਾਲ ਟੱਚ ਹੋਏ ਤੇ ਗੱਡੀ 'ਚ ਵੱਡਾ ਕਰੰਟ ਆਊਗਾ। ਇਹ ਤਸਵੀਰ ਦਿਖਾਈ ਜਾ ਰਹੀ ਹੈ। ਇਹ ਕਹਿੰਦੇ ਨੇ ਕਿ ਅਸੀਂ ਬਿਲਕੁਲ ਸਹੀ ਤਰੀਕੇ ਨਾਲ ਜਾ ਰਹੇ ਹਾਂ। ਇਹ ਗੱਡੀ ਦੇ ਡਾਲੇ ਵੀ ਖੁੱਲੇ ਹੋਏ ਨੇ, ਲੇਕਿਨ ਇਹ ਤਸਵੀਰ ਹੈ ਕਿ ਡਾਲੇ ਹੀ ਬਾਹਰ ਹੈ। ਹੁਣ ਦੇਖਦੇ ਹਾਂ ਕਿੰਨਾ ਐਸਟੀਮੇਟ ਬਣਾਇਆ। ਐਸਟੀਮੇਟ ਬਣਾ ਲਿਆ ਬਿਜਲੀ ਬੋਰਡ ਵਾਲਿਆਂ ਨੇ?
ਹਾਂਜੀ ਭਾਈ।
ਆਏ ਆ, ਦੱਸਣਗੇ ਸਾਰਾ ਕਰਦੇ।
ਉਹ ਦੋ ਮੁੰਡੇ ਜਿਹੜੇ ਲੰਘੇ ਸੀਗੇ?
ਭਾਈ, ਉਹ ਤਾਂ ਪਹਿਲਾਂ ਹੀ ਸੱਦ ਲਏ ਸੀਗੇ, ਉਹ ਕਹਿੰਦੇ ਅਸੀਂ ਆ ਗਏ ਆ, ਆ ਕੇ ਉਹ
ਉਹਨਾਂ ਦਾ ਇੰਨਾ ਦਿਮਾਗ ਕੰਮ ਨਹੀਂ ਕਰਦਾ, ਬਿਜਲੀ ਬੰਦ ਕਰਦੀ ਹੈ ਪਹਿਲੇ।
ਭਾਈ, ਹੁਣ ਅਸੀਂ ਤਾਂ ਸਾਰਿਆਂ ਨੂੰ ਕਹੀ
ਹਾਦਸਾ ਹੋ ਗਿਆ ਹੋ ਗਿਆ, ਵਾਪਰ ਗਿਆ ਵਾਪਰ ਗਿਆ, ਹੋਰ ਕਿਉਂ ਜਾਨਾਂ ਦਗਵਾਉਣੀ ਆ? ਤੁਸੀਂ ਕਿਹਾ ਵੀਰੇ ਉਹਨਾਂ ਨੂੰ ਕਹੋ ਬਿਜਲੀ ਤਾਂ ਬੰਦ ਕਰ ਦਿਓ।
ਵੀਰੇ, ਮੇਰੇ ਮੈਨੂੰ ਨਹੀਂ ਨੌਲੇਜ ਸੀਗੀ ਵੀ ਬਿਜਲੀ ਵਾਲੇ, ਜੇ ਮੈਨੂੰ ਨੌਲੇਜ ਹੁੰਦੇ ਤਾਂ ਮੈਂ ਜ਼ਰੂਰ ਬਿਜਲੀ ਬੰਦ ਕਰਵਾਉਂਦਾ ਵੀਰੇ। ਮੇਰੇ ਨੌਲੇਜ ਨਹੀਂ ਸੀਗਾ ਵੀ ਇਹ ਬਿਜਲੀ ਵਾਲੇ ਆ।
ਚੀਮਾ ਚੌਂਕ ਨੂੰ ਪੈਂਦਾ, ਫੋਕਲ ਪੁਆਇੰਟ ਨੂੰ ਪੈਂਦਾ?
ਇਹ ਫੋਕਲ ਪੁਆਇੰਟ ਨੂੰ ਜੀ।
ਫੋਕਲ ਪੁਆਇੰਟ ਨੂੰ ਪੈਂਦਾ। ਲੇਕਿਨ ਇਹ ਹਾਲਾਤ ਨੇ, ਬਿਜਲੀ ਬੰਦ ਨਹੀਂ ਕੀਤੀ। ਚਲੋ ਬਾਈ ਦੇ ਕੋ ਗੱਡੀ ਲੱਗ ਗਈ ਹੋਣੀ ਹੈ, ਗਲਤੀਆਂ ਲੱਗ ਗਈ ਹੋਣੀ, ਦੂਜੀ ਗੱਡੀ ਕ੍ਰੋਸ ਕਰ ਗਈ ਹੋਣੀ ਹੈ, ਲੇਕਿਨ ਇਹ ਹਾਦਸਾ ਜਿਹੜਾ ਹੋ ਗਿਆ, ਲੇਕਿਨ ਬਿਜਲੀ ਮਹਿਕਮੇ ਨੇ ਅਜੇ ਤੱਕ ਬਿਜਲੀ ਬੰਦ ਨਹੀਂ ਕੀਤੀ ਕਿ ਵੱਡੇ ਹਾਦਸੇ ਨੂੰ ਦਾਅਵਾ ਦਿੱਤੀ ਜਾ ਰਹੀ ਹੈ। ਹੁਣ ਦੇਖਦੇ ਹਾਂ ਬਿਜਲੀ ਮਹਿਕਮਾ ਆ ਕੇ ਕਦੋਂ ਬਿਜਲੀ ਬੰਦ ਕਰੇਗਾ। ਬਿਜਲੀ ਮਹਿਕਮੇ ਦੇ ਕਰਮਚਾਰੀ ਜਿਹੜੇ ਪ੍ਰਾਈਵੇਟ, ਉਹ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿੰਨੇ ਵਜੇ ਸੂਚਨਾ ਆਉਂਦੀ?
ਮੈਨੂੰ ਤਾਂ ਜੀ ਹੁਣੇ ਜਸਟ ਪੰਦਰਾਂ ਵੀਹ ਮਿੰਟ ਪਹਿਲਾਂ ਪਤਾ ਲੱਗਿਆ ਵਾ। ਮੈਂ ਵੀ ਐਕਚੁਅਲੀ ਨਾਈਟ ਡਿਊਟੀ ਕਰਕੇ ਗਿਆ ਸੀਗਾ। ਏਰੀਆ ਜੇਈ ਦੀਪਕ ਜੇਈ ਆ, ਮੈਂ ਉਹਨਾਂ ਦਾ ਸਟਾਫ ਆ।
ਦੀਪਕ ਕੋਲ ਕਾਫੀ ਵੱਡਾ ਏਰੀਆ
ਆ। ਹਾਂਜੀ, ਮੇਰਾ ਘਰ ਲਾਗੇ ਸੀਗਾ, ਤਾਂ ਕਰਕੇ ਮੈਂ ਆਪ ਆ ਕੇ ਮੌਕਾ ਦੇਖਣ ਆਇਆ ਵਾਂ। ਤੇ ਜਿਹੜੇ ਦੂਜੇ ਜੇਈ ਸਾਹਿਬ ਨੇ ਹੁਣ ਡਿਊਟੀ ਤੇ ਔਨ ਡਿਊਟੀ, ਉਹਨਾਂ ਨੂੰ ਮੈਸੇਜ ਲਾਇਆ ਗਿਆ ਵਾ। ਉਹ ਕਹਿੰਦੇ ਜੀ ਹਜੇ ਅਸੀਂ ਬਹੁਤ ਬਿਜੀ ਆ, ਕਾਫੀ ਕੰਪਲੇਂਟਾਂ ਪਈਆਂ ਹੋਈਆਂ ਵਾ, ਉਹਦੇ ਕਰਕੇ ਅਸੀਂ ਉੱਧਰ।
ਹੋਊਗੀ ਲਾਈਟ ਫਿਰ?
ਇਹ ਬਹਾਲ ਜੀ ਜਲਦ ਤੋਂ ਜਲਦ। ਹੁਣ ਦੇਖੋ ਇਹਦਾ ਐਸਟੀਮੇਟ ਬਣਾਇਆ ਜਾਏਗਾ, ਐਸਡੀਓ ਸਾਹਿਬ ਨੂੰ ਦੱਸਿਆ ਜਾਏਗਾ। ਹੁਣੇ ਐਸਡੀਓ ਸਾਹਿਬ ਨੂੰ ਦੱਸਦੇ ਆ, ਜਿੱਦਾਂ ਐਸਡੀਓ ਸਾਹਿਬ ਹੁਕਮ ਕਰਨਗੇ ਉੱਦਾਂ ਆਪਾਂ ਕਰ ਦਾਂਗੇ ਜੀ।
ਇਹ ਬਿਜਲੀ ਮਹਿਕਮੇ ਦੇ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਕਿਹਾ ਕਿ ਐਸਡੀਓ ਨਾਲ ਗੱਲ ਕਰਕੇ ਜੋ ਵੀ ਐਸਟੀਮੇਟ ਹੋਊਗਾ ਤਾਂ ਉਹ ਦੱਸਿਆ ਜਾਊਗਾ, ਤਾਂ ਉਸ ਤੋਂ ਬਾਅਦ ਖੰਭਾ ਰਿਪੇਅਰ ਕਰ ਦਿੱਤਾ ਜਾਊਗਾ। Ludhiana ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.